Ferozepur ਦੇ D.C ਦਫ਼ਤਰ ਬਾਹਰ ਕ੍ਰਾਂਤੀਕਾਰੀ kisan union ਦਾ ਇਹ ਧਰਨਾ D.C ਦੀ ਧੱਕੇਸ਼ਾਹੀ ਨੂੰ ਲੈ ਕੇ ਦਿੱਤਾ ਜਾ ਰਿਹਾ ਹੈ। ਦਰਅਸਲ ਮਾਮਲਾ ਕੁਝ ਅਜਿਹਾ ਸੀ ਕਿ ਪਿੰਡ ਮਹਿਮਾ 'ਚ ਚੱਲ ਰਹੇ ਰੇਤ ਦੀ ਖੱਡਾਂ ਦੀ ਸੂਚਨਾ ਮਿਲਣ ਤੇ D.C ਵੱਲੋਂ ਰੇਡ ਕੀਤੀ ਗਈ। ਜਦੋਂ ਇਸ ਖੱਡ ਦੀ ਮਨਜ਼ੂਰੀ ਬਾਰੇ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਗੁਰਮੀਤ ਸਿੰਘ D.C ਨੂੰ ਦੱਸਣ ਦੇ ਲਈ ਅੱਗੇ ਆਇਆ ਤਾਂ ਬਿਨਾਂ ਉਸ ਦੀ ਗੱਲ ਸੁਣੇ D.C ਨੇ ਉਸ ਤੇ lathicharj ਕਰਵਾ ਦਿੱਤਾ। ਇਹੀ ਨਹੀਂ, D.C ਵੱਲੋਂ ਦਸ ਲੋਕਾਂ ਤੇ ਨਾਜਾਇਜ਼ ਪਰਚੇ ਵੀ ਪਾਏ ਗਏ।
ਤਾਂ ਉੱਥੇ ਕੱਲ੍ਹ ਲਗਭਗ ਚਾਰ ਕੁ ਵਜੇ ਦੇ ਕਰੀਬ D.C ਨੇ ਰੇਡ ਮਾਰਿਆ। ਤਾਂ ਮੇਰਾ ਘਰ ਸਾਹਮਣੇ ਹੋਣ ਕਰਕੇ ਮੈਨੂੰ ਵੀ ਪਤਾ ਲੱਗਣਾ ਹੀ ਸੀ। ਤਾਂ ਮੈਂ ਜਦੋਂ ਬਾਹਰ ਨਿਕਲਿਆ ਤੇ ਉੱਥੇ ਜਿਹੜੇ ਜਿੰਨੇ ਉੱਥੇ ਰੇਤਾ ਭਰਨ ਆਏ ਸੀ ਲੋਕ, ਉਹਨਾਂ ਸਾਰਿਆਂ ਨੂੰ ਫੜ ਕੇ D.C ਜਿਹੜਾ ਤੇ ਉਹਦਾ ਅਮਲਾ ਫੈਲਾ, D C Firozpur, D S P Rajinder Harinder Dod ਅਤੇ ਸੁਖਜਿੰਦਰ ਸਿੰਘ ਵਿਰਕ ਜਿਹੜਾ ਥਾਣਾ ਸਿਟੀ ਐਸ ਐਚ ਓ ਹੈ, ਇਹਨਾਂ ਦੀ ਜਿਹੜੀ ਪੁਲਿਸ ਸੀ ਉਹ ਸਾਰਿਆਂ ਨੂੰ ਲੈ ਰਹੀ ਸੀ, ਵਲ ਕੇ ਲਿਜਾ ਰਹੀ ਸੀ। ਤਾਂ ਮੈਂ ਬਾਹਰ ਨਿਕਲ ਕੇ ਮੈਂ ਪੁੱਛਿਆ ਵੀ ਕੀ ਚੱਕਰ ਹੋ ਗਿਆ, ਕਿਵੇਂ ਖੜ੍ਹ ਤਾਂ ਨਾਲੇ ਕਹਿੰਦੇ ਮਨਜ਼ੂਰ ਸ਼ੁਦਾ। D.C ਸਾਹਿਬ ਤੋਂ ਪੁੱਛਿਆ ਮੈਂ, ਤਾਂ ਇੰਨੇ 'ਚ D.C ਸਾਹਿਬ ਨੇ ਮੇਰੇ 'ਤੇ ਹਮਲਾ ਕਰਾ ਦਿੱਤਾ। ਮੇਰੇ ਜਿਹੜੀਆਂ ਸੱਟਾਂ ਲੱਗੀਆਂ ਨੇ, ਇਹ ਉਹਨਾਂ ਨੇ ਜਿਹੜੀਆਂ ਆਪਦੀ ਪੁਲਿਸ ਨੂੰ ਹੁਕਮ ਦੇ ਕੇ ਲਵਾਈਆਂ ਨੇ।
ਕੀ ਉੱਥੇ lathicharj ਕਰਵਾਈ D.C ਨੇ?
ਹਾਂ ਹਾਂ, lathicharj ਕਰਵਾਇਆ।
D.C ਸਾਹਿਬ ਨੂੰ ਸਿਰਫ ਇੰਨੀ ਗੱਲ ਗਵਾਰਾ ਹੀ ਨਹੀਂ ਹੋਈ ਕਿ ਕੋਈ ਕਿਸਾਨ ਜਥੇਬੰਦੀ ਦਾ ਨੁਮਾਇੰਦਾ ਜਿਹੜਾ ਮੈਨੂੰ ਪੁੱਛ ਜਾਵੇ ਵੀ ਕਿਉਂ, ਬਸ ਇੰਨੀ ਗੱਲ ਤੇ ਲਗਾਤਾਰ ਗੁਰਮੀਤ ਸਿੰਘ ਦੇ ਸਿਰ ਦੇ ਵਿੱਚ ਸੱਟਾਂ ਮਾਰੀਆਂ ਨੇ। ਅਸੀਂ ਉਹ ਪੁੱਛਣਾ ਚਾਹੁੰਦੇ ਹਾਂ ਕਿ ਜਦੋਂ ਵੀ ਕਿਤੇ lathicharj ਹੁੰਦਾ ਹੈ ਤਾਂ ਤਕਰੀਬਨ ਪੁਲਿਸ ਕੋਸ਼ਿਸ਼ ਕਰਦੀ ਕਿ ਉਹਦੀਆਂ ਲੱਤਾਂ ਤੇ ਥੱਲੇ ਉਹਨਾਂ ਨੂੰ ਡੇਗਣ ਵਾਸਤੇ ਜਾਂ ਕਿਸੇ ਤਰੀਕੇ ਮਾਰਿਆ। ਇੱਥੇ ਤੁਸੀਂ ਵੇਖੋ, ਜਿੰਨੀਆਂ ਸੱਟਾਂ ਨੇ ਸਿੱਧੀਆਂ ਗੁਰਮੀਤ ਸਿੰਘ ਦੇ ਸਿਰ ਦੇ ਵਿੱਚ ਵੱਜੀਆਂ ਨੇ, ਬਿਲਕੁਲ ਮਾਰਨ ਦੀ ਕੋਸ਼ਿਸ਼ ਨਾਲ ਜਿਹੜੀਆਂ ਐਸਐਚਓ ਸਿਟੀ ਨੇ ਸੱਟਾਂ ਮਾਰੀਆਂ ਨੇ।
ਉਧਰ D.C ਰਾਮਵੀਰ ਦਾ ਕਹਿਣਾ ਹੈ ਕਿ ਜੋ ਵੀ ਪ੍ਰਸ਼ਾਸਨ ਦੇ ਕੰਮ ਵਿੱਚ ਅੜਿੱਕਾ ਪਾਵੇਗਾ, ਉਸ ਤੇ ਸਖਤੀ ਦੇ ਨਾਲ ਕਾਰਵਾਈ ਕੀਤੀ ਜਾਵੇਗੀ।
नहीं, बिल्कुल भी इसमें एक परसेंट भी कोई सच्चाई नहीं है। जो लोग रेगुलर काम को बाधित करेंगे उनके साथ सख्ती से निपटा जाएगा और कोई किसी ने किसी पे हमला नहीं किया। वो रेगुलर काम में बाधा कर रहे थे, उन पे एफ I R की है और कानून अपना काम इसमें करेगा और सख्ती से करेगा।
ਫਿਲਹਾਲ ਮਾਮਲੇ ਦੀ ਸੱਚਾਈ ਕੀ ਹੈ, ਇਸ ਦੀ ਜਾਂਚ ਡੀਐਸਪੀ ਵੱਲੋਂ ਕੀਤੀ ਜਾਵੇਗੀ। Ferozepur ਤੋਂ ਸਨੀ ਚੋਪੜਾ, Jagbani ਟੀਵੀ।